ਜਿੰਨੀਆਂ ਵੀ ਫਿਲਮੀ ਜਗਤ ਦੀਆਂ ਹਸਤੀਆਂ ਨੇ ਹਾਜ਼ਰੀ ਭਰੀ ਆ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਵਾਹਿਗੁਰੂ ਜੀ,
ਸੰਗੀਤਕ ਜਗਤ ਦੀਆਂ ਮਹਾਨ ਹਸਤੀਆਂ ਸੰਜੀਵ ਆਨੰਦ ਜੀ ਜੁੜ ਕੇ ਬੈਠੇ ਨੇ। ਸਾਡੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬੜੇ ਸੁਰੀਲੇ ਫਨਕਾਰ ਅਲਾਪ ਸਿਕੰਦਰ ਜੀ, ਕਿਉਂਕਿ ਤੁਰ ਦੁਨੀਆ ਤੋਂ ਹਰ ਇੱਕ ਨੇ ਇੱਥੋਂ ਜਾਣਾ, ਪਰ ਕੁਝ ਨਾਂ ਦੁਨੀਆ ਦੇ ਉੱਤੇ ਅਮਰ ਹੋ ਜਾਂਦੇ ਆ। ਉਹ ਜਿਹੜਾ ਨਾਂ ਅਮਰ ਹੋ ਗਿਆ, ਉਹ ਹੈ ਜਨਾਬ ਸਰਦੂਲ ਸਿਕੰਦਰ ਜੀ। ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਰਹਿਣੀਆਂ, ਉਹਨਾਂ ਦੀ ਆਵਾਜ਼ ਹਮੇਸ਼ਾ ਹੀ ਗੂੰਜਦੀ ਰਹਿਣੀ ਆ। ਸਤਿਕਾਰਯੋਗ ਅਮਰ ਨੂਰੀ ਜੀ, ਉਹਨਾਂ ਵੱਲੋਂ ਬੇਅੰਤ ਮਾਣ ਸਤਿਕਾਰ ਢਾਡੀ ਜਥੇ ਲਈ ਭੇਜਿਆ ਗਿਆ। ਇਸੇ ਤਰ੍ਹਾਂ ਸਿਮਰਨ ਮਹੰਤ ਪਟਿਆਲੇ ਤੋਂ, ਉਹਨਾਂ ਵੱਲੋਂ ਬੇਅੰਤ ਖਜ਼ਾਨੇ ਆਏ ਨੇ। ਸਾਡੇ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਤੇ ਹੋਰ ਦਿੱਲੀ ਵਾਲੇ ਮਹਾਂਪੁਰਖ, ਜਿੰਨੇ ਵੀ ਮਹਾਨ ਹਸਤੀਆਂ ਹਾਜ਼ਰੀ ਦੇ ਰਹੀਆਂ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵੀਰਪਾਲ ਖਰੋੜ ਜੀ ਲਚਕਾਣੀ, ਇਹਨਾਂ ਦਾ ਉਹ ਆਸ਼ਰਮ ਹੈ ਜਿੱਥੇ ਇਹ ਲੋੜਵੰਦਾਂ ਦੀ ਬਹੁਤ ਵੱਡੀ ਸੇਵਾ ਕਰ ਰਹੇ ਨੇ। ਇਹਨਾਂ ਦੀਆਂ ਸੇਵਾਵਾਂ ਅੱਗੇ ਸਾਡਾ ਸੀਸ ਝੁਕਦਾ ਹੈ। ਅੱਜ ਵੱਡੀ ਸੇਵਾ ਮੇਰੇ ਵੱਡੇ ਵੀਰ ਬਰਜਿੰਦਰ ਸਿੰਘ ਜੀ ਪਰਵਾਨਾ, ਉਹਨਾਂ ਨੇ ਨਿਭਾਈ ਆ। ਤੇ ਜਿੰਨੇ ਵੀ ਤੁਸੀਂ ਪਹੁੰਚੇ ਹੋ, ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਪਿਆਰੇ ਬਾਬਾ ਗੁਲਾਬ ਸਿੰਘ ਜੀ, ਉਹ ਵਾਰ-ਵਾਰ ਕਹਿ ਰਹੇ ਸੀ ਕਿ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਤੇ ਸੁਣਿਓ ਗੌਰ ਦੇ ਨਾਲ ਕਿ ਵੱਜਦਾ ਜੋ ਗੈਰਤ ਨਾਲ, ਉਹ ਸਾਜ਼ ਹੈ ਪੱਗ। ਜਿਹਨੇ ਟੁੱਟੇ ਖੰਭ ਭਰੀ ਉਡਾਰੀ, ਉਹ ਬਾਜ ਹੈ ਪੱਗ।
ਉਹ ਬਾਜ ਹੈ ਪੱਗ।
ਜਿਹਨੇ ਦੁਸ਼ਮਣਾਂ ਦੇ ਵੀ ਫੱਟ ਸੀਤੇ,
ਉਹ ਲਿਹਾਜ਼ ਹੈ ਪੱਗ।
ਖੁਦ ਫੱਟ ਕੇ ਢੱਕੀਆਂ ਇੱਜ਼ਤਾਂ, ਉਹ ਲਾਜ ਹੈ ਪੱਗ। ਕਿਲੇ ਜਿੱਤ ਕੇ ਵੀ ਮਾਰੀ ਠੋਕਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹ ਬਾਜਾਂ ਵਾਲੇ, ਉਹ ਤਾਜਾਂ ਵਾਲੇ, ਉਹ ਤਖਤਾਂ ਵਾਲੇ, ਗਰਜਵੀਆਂ ਬਾਜਾਂ ਵਾਲੇ।
ਵਾਹ ਵਾਹ।
ਕਹਿੰਦੇ ਸਿਆਹੀ ਮੁੱਕ ਸਕਦੀ ਆ, ਕਲਮ ਟੁੱਟ ਸਕਦੀ ਆ, ਵਾਕ ਛਲ ਖਤਮ ਹੋ ਸਕਦਾ ਹੈ, ਪਰ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਨਹੀਂ ਮੁੱਕ ਸਕਦੀ।
ਸੱਚ ਹੈ।
ਚਾਅ ਚੜ੍ਹਿਆ ਪਟਨਿਆਂ ਪੌਂਟਿਆਂ ਨੂੰ,
ਬਣ ਕੰਬਿਆ ਬਨਸਪਤੀ ਮੌਲ ਉੱਠੀ।
ਡੋਲੇ ਭਰ ਕੇ ਖੂਨ ਦੇ ਬੇਗ ਬਦਲੇ,
ਤੇ ਜ਼ਬਾਨੀ ਪੰਜਾਬ ਦੀ ਖੌਲ ਉੱਠੀ।
ਡੋਲੇ ਤਖਤ ਸਿੰਘਾਸਣ ਜਾਬਰਾਂ ਦੇ,
ਉਹਦੇ ਕਲਗੀ ਤੋੜਿਆਂ ਘੋੜਿਆਂ ਤੋਂ।
ਓਏ ਉਹਦੇ ਥਾਪੜੇ ਬਖਸ਼ਦੇ ਦਾਤ ਹਿੰਮਤੀ,
ਤੇ ਯੋਧੇ ਮੁੜਦੇ ਨਹੀਂ ਕਿਸੇ ਦੇ ਮੋਹੜਿਆਂ ਤੋਂ।
ਯੋਧੇ ਮੁੜਦੇ ਨਹੀਂ ਕਿਸੇ ਦੇ ਮੋਹੜਿਆਂ ਤੋਂ। ਤੇ ਸੰਗਤ ਜੀ, ਟੁੱਟੇ ਖੰਭ ਭਰੀ ਉਡਾਰੀ, ਉਹ ਬਾਜ ਹੈ ਪੱਗ। ਜਿਹਨੇ ਦੁਸ਼ਮਣਾਂ ਦੇ ਵੀ ਫੱਟ ਸੀਤੇ, ਖੁਦ ਫੱਟ ਕੇ ਢੱਕੀਆਂ ਇੱਜ਼ਤਾਂ, ਉਹ ਲਾਜ ਹੈ ਪੱਗ।
ਉਹ ਲਿਹਾਜ਼ ਹੈ ਪੱਗ।
ਕਿਲੇ ਜਿੱਤ ਕੇ ਵੀ ਮਾਰੀ ਠੋਕਰ, ਉਹ ਰਾਜ ਹੈ ਪੱਗ।
ਰਾਜ ਹੈ ਪੱਗ।
ਮੰਗਤੇ ਤਾਈਂ ਕੀਤਾ ਮਹਾਰਾਜਾ, ਉਹ ਤਾਜ ਹੈ ਪੱਗ।
ਵਾਹ ਵਾਹ। ਤਾਜ ਹੈ ਪੱਗ।
ਪਰਵਾਨਿਆ, ਉਹ ਤਾਜ ਹੈ ਪੱਗ। ਤੇ ਸੁਣਿਓ ਗੌਰ ਦੇ ਨਾਲ, ਮਹਾਰਾਣੀ ਜਿੰਦ ਕੌਰ ਆਪਣੇ ਪੁੱਤਰ ਕੰਵਰ ਦਲੀਪ ਸਿੰਘ ਨੂੰ ਕਲਕੱਤੇ ਦੀ ਧਰਤੀ ਤੇ ਮਿਲੀ। ਮਾਂ ਦੀਆਂ ਅੱਖਾਂ ਦੀ ਰੋਸ਼ਨੀ ਮੱਧਮ ਹੋ ਗਈ। ਅੱਜ ਪੁੱਤ ਨੂੰ ਗਲ ਦੇ ਨਾਲ ਲਾਇਆ, ਸਿਰ ਦੇ ਉੱਤੇ ਕੇਸ ਨਹੀਂ ਸੀ, ਟੋਪੀ ਪਾਈ ਹੋਈ ਸੀ। ਤੇ ਮਾਂ ਕਹਿੰਦੀ, ਪੁੱਤ, ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਮੁਫਤ ਚ ਮਿਲੀਆਂ ਨਹੀਂ ਸਾਨੂੰ ਸਰਦਾਰੀਆਂ। ਇਹ ਸਰਦਾਰੀਆਂ ਬੜੇ ਮਹਿੰਗੇ ਭਾਅ ਨਾਲ ਮਿਲੀਆਂ, ਇਹਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ। ਆਓ, ਸਮਾਂ ਬੜਾ ਹੋ ਚੁੱਕਿਆ ਹੈ। ਮੇਰੇ ਤੋਂ ਬਾਅਦ ਅੱਜ ਪੰਜਾਬੀ ਵਿਰਸੇ ਦਾ ਮਾਣ ਪੂਰੀ ਦੁਨੀਆ ਦੇ ਵਿੱਚ ਇਸ ਵੀਰ ਦੇ ਨਾਂ ਦੀਆਂ ਗੂੰਜਾਂ ਨੇ।
ਸੱਚ ਹੈ।
ਸਾਡਾ ਭਰਾ ਜੱਸਾ ਜੋਗੀ, ਉਹਨੇ ਫਿਰ ਸਮਾਪਤੀ ਕਰਨੀ ਆ। ਆਓ ਚੰਦ ਬੋਲ, ਹੀਰਾ ਕੋਹੇ ਨੂਰ ਜਿਹਾ ਜਿਵੇਂ ਮਿਲਦਾ ਨਹੀਂ ਜੱਗ ਉਤੇ ਕੋਈ, ਟੋਪੀ ਭਾਵੇਂ ਸੋਨੇ ਦੀ ਲੈ ਲਾ ਪਰ ਪੱਗ ਦਾ ਮੁਕਾਬਲਾ ਨਹੀਂ ਕੋਈ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਉਹ ਹੀਰਾ ਕੋਹੇ ਨੂਰ ਜਿਹਾ, ਉਹ ਹੀਰਾ ਕੋਹੇ ਨੂਰ ਜਿਹਾ, ਜਿਵੇਂ ਮਿਲਦਾ ਨੀ ਜੱਗ ਉੱਤੇ ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ
ਕੋਈ। ਪੱਗ ਦਾ ਮੁਕਾਬਲਾ ਨਹੀਂ ਕੋਈ।
ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਮੋਨੀਟਰ ਭਾਜੀ। ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਹੋ ਹੋ ਹੋ।
ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ,
ਹੋ ਮੁਫਤ ਚ ਮਿਲੀਆਂ ਨੀ ਸਾਨੂੰ ਸਰਦਾਰੀਆਂ। ਪਾਇਆ ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਗੜੇ ਨੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ
ਪੱਗ ਦਾ ਮੁਕਾਬਲਾ ਨਹੀਂ ਕੋਈ।
ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹੋ ਦਾੜੀ ਬਿਨਾ ਕੁੰਡੀ ਮੁੱਛ ਜੱਜਦੀ ਵੀ ਨਹੀਂ, ਹਾਂ ਹੋ ਦਾੜੀ ਬਿਨਾ ਕੁੰਡੀ ਮੁੱਛ ਜੱਜਦੀ ਵੀ ਨਹੀਂ, ਉਹ ਸ਼ੇਰ ਕਦੋਂ ਸੱਜਦੇ ਨੇ ਕੋਲ ਜਾ ਕੇ ਨਾਈ। ਦਾੜੀ ਬਿਨਾ ਕੁੰਡੀ ਮੁੱਛ ਜੱਜਦੀ ਵੀ ਨਹੀਂ, ਸ਼ੇਰ ਕਦੋਂ ਸੱਜਦੇ ਨੇ
ਕੋਲ ਜਾ ਕੇ ਨਾਈ।
ਉਹ ਰੀਸ ਸਾਡੀ ਨਹੀਂ ਹੋਣੀ ਤੇਥੋਂ ਬੱਲਿਆ, ਸਾਡੀ ਨਹੀਂ ਹੋਣੀ ਤੇਥੋਂ ਬੱਲਿਆ, ਪਾਣੀ ਅੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ
ਪੱਗ ਦਾ ਮੁਕਾਬਲਾ ਨਹੀਂ ਕੋਈ।
ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਜੀ ਬਈ ਜੱਸਿਆ।
ਹੱਥ ਪਾ ਲਿਓ ਨਾ ਕਿਤੇ, ਅਸੀਂ ਕਰਦੇ ਲਿਹਾਜ਼ ਨਹੀਂ ਹੋ।
ਹੱਥ ਪਾ ਲਿਓ ਨਾ ਕਿਤੇ, ਅਸੀਂ ਕਰਦੇ ਲਿਹਾਜ਼
ਨਹੀਂ। ਕਾਲੀਆਂ ਕੰਮਾਂ ਨੂੰ ਫਿਰ ਪਾੜ ਦੇਣ ਬਾਜ ਨੀ। ਜੁਝਾਰ ਗੋਲੀਆਂ ਕਰੇ ਉਹ ਗੱਲਾਂ ਸੱਚੀਆਂ, ਸੱਜਣ ਠੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ
ਪੱਗ ਦਾ ਮੁਕਾਬਲਾ ਨਹੀਂ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਪਰ ਪੱਗ ਦਾ ਮੁਕਾਬਲਾ ਨਹੀਂ ਪਰ ਪੱਗ ਦਾ ਮੁਕਾਬਲਾ ਨਹੀਂ ਪਰ ਪੱਗ ਦਾ ਮੁਕਾਬਲਾ ਨਹੀਂ ਹੋ ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਕੋਈ, ਕੋਈ, ਕੋਈ,
ਹਾਂ ਹੋ ਹੋ।
ਉਹ ਖੁਸ਼ੀਆਂ ਦਾ ਜ਼ਿਕਰ ਆ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸੋ ਬਹੁਤ ਬਹੁਤ ਧੰਨਵਾਦ ਜੀ।